ਸਦੀਆਂ ਤੋਂ ਜਿਹੜੀਆਂ ਇਸ ਸਮਾਜ ਦੇ ਵਿੱਚ ਪਾਈਆਂ ਹੋਈਆਂ ਵੱਟਾਂ ਸਨ, ਉਹਨਾਂ ਨੂੰ ਮਿਟਾਉਣ ਵਾਸਤੇ, ਤੋੜਨ ਵਾਸਤੇ ਧੰਨ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਇਸ ਕਲ ਦੇ ਕਲੇਸ਼ ਦੇ ਯੁੱਗ ਵਿੱਚ ਅਵਤਾਰ ਹੋਇਆ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਣ ਭਾਇਓ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ, ਉਗਰਸੈਨ ਕੋ ਰਾਜ ਭੈ ਭਗਤੇ ਜਨ ਦੀਓ। ਸਤਜੁਗ, ਤ੍ਰੇਤਾ ਤੇ ਦੁਆਪਰ ਦੇ ਵਿੱਚ ਇਹਨਾਂ ਅਵਤਾਰਾਂ ਦਾ ਆਉਣਾ ਹੋਇਆ, ਪਰ ਕਲਯੁਗ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਉਣਾ ਇਸ ਕਰਕੇ ਹੋਇਆ ਕਿ ਜਿਹੜੀਆਂ ਸਾਡੀਆਂ ਬੜੇ ਲੰਮੇ ਸਮੇਂ ਤੋਂ ਤਰੇੜਾਂ ਸਮਾਜ ਦੇ ਵਿੱਚ ਪਈਆਂ ਸੀ, ਉਹ ਮਿਟਾਉਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਉਪਦੇਸ਼ ਸਾਂਝਾ ਕੀਤਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ ਘਟ ਘਟ ਨਾਨਕ ਮਾਝਾ। ਸਾਰਿਆਂ ਦੇ ਅੰਦਰ ਵਸਦਾ ਪਾਰ ਬ੍ਰਹਮ ਪਰਮੇਸ਼ਰ, ਉਸ ਨੂੰ ਮਿਲਣ ਦਾ ਚਾਰ ਵਰਨਾਂ ਦੇ ਲੋਕਾਂ ਨੂੰ ਸਾਹਿਬ ਜੀ ਨੇ ਸੁਨੇਹਾ ਦਿੱਤਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸਤਤੀ ਦੇ ਵਿੱਚ ਇਹ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਖਣੇ ਕੀਤੇ। ਕੀ ਅੱਜ ਅਸੀਂ ਹੁਣ ਤੱਕ ਕਿੰਨੀ ਬਾਣੀ ਪੜ੍ਹੀ ਹੈ, ਕਿੰਨੀ ਵਾਰ ਗੁਰੂ ਦੇ ਚਰਨਾਂ ਵਿੱਚ ਟਿਕ ਕੇ ਬੈਠੇ ਹਾਂ, ਕੋਈ ਜੀਵਨ ਵਿੱਚ ਬਦਲਾਅ ਆਇਆ? ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਸੁਨੇਹਾ ਸਾਡੇ ਹਿਰਦੇ ਵਿੱਚ ਵਸਿਆ? ਜੇ ਵਸਿਆ ਹੈ ਤੇ ਜੀਵਨ ਵਸ਼ ਬਦਲਿਆ ਹੋਵੇਗਾ। ਜੇ ਅੱਜ ਤੱਕ ਵਸਿਆ ਨਹੀਂ ਤੇ ਫਿਰ ਜੀਵਨ ਦੇ ਵਿੱਚ ਕੋਈ ਬਦਲਾਵ ਅਸੀਂ ਆਪਣੇ ਜੀਵਨ 'ਚ ਖੁਦ ਆਪ ਵੇਖ ਸਕਦੇ ਹਾਂ, ਨਹੀਂ ਆਇਆ, ਨਹੀਂ ਆਇਆ। ਸਾਰਿਆਂ ਨੂੰ ਸਾਂਝਾ ਉਪਦੇਸ਼ ਦੇਣ ਵਾਲਾ ਕਲਯੁਗ ਦਾ ਅਵਤਾਰ ਗੁਰੂ ਨਾਨਕ ਪਾਤਸ਼ਾਹ ਜੀ ਇਸ ਜਗਤ ਨੂੰ ਇੱਕ ਕਰਨ ਵਾਸਤੇ ਆਪਣੀ ਜੀਵਨ ਯਾਤਰਾ ਦੇ ਦੌਰਾਨ ਸਾਰਿਆਂ ਨੂੰ ਇੱਕੋ ਪ੍ਰਮਾਤਮਾ ਦੀ ਬੰਦਗੀ ਇਬਾਦਤ ਕਰਨ ਵਾਸਤੇ ਸਾਂਝਾ ਉਪਦੇਸ਼, ਕਿਸੇ ਨੂੰ ਧਰਮ ਬਦਲਣ ਵਾਸਤੇ ਨਹੀਂ, ਕਿਸੇ ਦੀ ਜਾਤ ਬਰਾਦਰੀ ਦੀ ਗੱਲ ਨਹੀਂ ਕੀਤੀ। ਉਪਦੇਸ਼ ਚਹੁ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ ਘਟ ਘਟ ਨਾਨਕ ਮਾਝਾ। ਸਾਰਿਆਂ ਦੇ ਵਿੱਚ ਪਰਮਾਤਮਾ ਨੂੰ ਵੇਖਣਾ ਹੈ, ਉਹ ਸਾਰਿਆਂ ਦੇ ਵਿੱਚ ਬੈਠਾ ਹੈ।
ਜੇ ਅਸੀਂ ਪਰਮਾਤਮਾ ਵਾਹਿਗੁਰੂ ਨੂੰ ਸਾਰਿਆਂ ਦੇ ਵਿੱਚ ਹੁਣ ਤੱਕ ਬੈਠਿਆਂ ਨਹੀਂ ਵੇਖਿਆ, ਤੇ ਸਾਡੀਆਂ ਤਰੇੜਾਂ ਊਚ ਨੀਚਤਾ ਦੇ ਭਿੰਨ ਭੇਦ ਨੂੰ ਨਹੀਂ ਮਿਟਾ ਸਕੀਆਂ, ਨਹੀਂ ਮਿਟਾ ਸਕੀਆਂ। ਅਸੀਂ ਜਾਤਾਂ ਵਿੱਚ, ਗੋਤਾਂ ਵਿੱਚ, ਅਮੀਰੀ ਤੇ ਗਰੀਬੀ ਵਿੱਚ ਆਪਣੇ ਜੀਵਨ ਨੂੰ ਵੰਡ ਕੇ ਬੈਠੇ ਹਾਂ। ਇਸ ਕਰਕੇ ਸਾਡੀ ਇਕੱਤਰਤਾ ਨਹੀਂ ਸਮਾਜ ਦੀ ਹੋ ਰਹੀ। ਸਤਿਗੁਰਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਉਹ ਮੇਰੇ ਵੀਰੋ, ਉਹ ਮੇਰੇ ਭਰਾਵੋ, ਉਹ ਮੇਰੇ ਸਾਥੀਓ, ਮੇਰੇ ਸਤਸੰਗੀਓ, ਇਸ ਦੁਬਿਧਾ ਨੂੰ ਦੂਰ ਕਰੋ ਜਿਸ ਦੁਬਿਧਾ ਨੇ ਤੁਹਾਡੀਆਂ ਦੂਰੀਆਂ ਬਣਾਈਆਂ ਇੱਕ ਦੂਜੇ ਤੋਂ। ਹੋਏ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਆਓ ਇੱਕ ਥਾਂ ਤੇ ਇਕੱਠੇ ਹੋਈਏ, ਇੱਕ ਨਿਸ਼ਾਨ ਸਾਹਿਬ ਦੇ ਹੇਠ ਇਕੱਤਰ ਹੋਈਏ। ਸਤਿਗੁਰੂ ਜੀ ਸਾਡੀ ਜੀਵਨ ਯਾਤਰਾ ਸਫਲ ਕਰੇਗਾ ਜੇ ਅਸੀਂ ਗੁਰੂ ਦੇ ਬਚਨਾਂ ਨੂੰ ਕਮਾਵਾਂਗੇ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰਿਆ। ਗੁਰੂ ਦੀ ਕਿਰਪਾ ਉਸ ਮਨੁੱਖ ਤੇ ਹੋ ਜਾਂਦੀ ਹੈ ਜਿਹੜਾ ਮਨੁੱਖ ਗੁਰੂ ਦੇ ਪਿਆਰੇ ਸ਼ਬਦਾਂ ਦੇ ਰਾਹੀਂ ਆਪਣੇ ਜੀਵਨ ਨੂੰ ਤੋਰਦਾ ਹੈ, ਜੀਵਨ ਦਾ ਆਸਰਾ ਗੁਰੂ ਦੇ ਸ਼ਬਦ ਨੂੰ ਬਣਾ ਕੇ ਚੱਲਦਾ ਹੈ। ਗੁਰੂ ਸਾਹਿਬ ਉਸ ਦੀ ਜੀਵਨ ਯਾਤਰਾ ਸਫਲ ਕਰਨ ਵਾਸਤੇ ਸੰਗ ਸਹਾਈ ਹੁੰਦੇ ਨੇ। ਆਓ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਤਰ ਹੋ ਕੇ ਸ਼ਬਦ ਗੁਰੂ ਦਾ ਆਸਰਾ ਤੱਕਦੇ ਹੋਏ ਵਾਹਿਗੁਰੂ ਵਾਹਿਗੁਰੂ ਜਪਦਿਆਂ ਇਸ ਜੀਵਨ ਨੂੰ ਸੋਹਣਾ ਬਣਾਈਏ, ਪਿਆਰਾ ਬਣਾਈਏ, ਗੁਰੂ ਦੇ ਚਰਨਾਂ ਵਿੱਚ ਸਮਰਪਿਤ ਹੋਣ ਵਾਲਾ ਬਣਾਈਏ। ਗੁਰੂ ਕਿਰਪਾ।